ਯਸ਼ਵਰਤਾ ਦੇਖ ਰਹੇ ਤੁਸੀਂ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਬੁਲੇਟਨ ਦੀ ਕਰਦੇ ਆ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ ਪੰਜਾਬ ਸਰਕਾਰ ਵੱਲੋਂ ਹੁਣ ਵੱਡੇ ਪੱਧਰ ਤੇ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ ਕਿਉਂਕਿ ਹੜ੍ਹਾਂ ਦੇ ਦੌਰਾਨ ਬਹੁਤ ਸਾਰੇ ਦਰਿਆਵਾਂ ਦੇ ਵਿੱਚ ਅਜਿਹੇ ਇਲਾਕੇ ਨੇ ਜਿੱਥੇ ਗਾਰ ਭਰ ਗਈ ਹੈ ਗਾਰ ਭਰਨ ਦੇ ਨਾਲ ਦਰਿਆ ਜਿਹੜੇ ਨੇ ਉਹ ਆਪਣੇ ਮੂਲ ਰਸਤੇ ਤੋਂ ਭਟਕ ਗਏ ਨੇ ਦੂਸਰੇ ਪਾਸੇ ਦੀ ਵਗਣ ਲੱਗ ਗਏ ਨੇ ਸੋ ਇਸ ਕੰਮ ਦੇ ਲਈ ਦਰਿਆਵਾਂ ਦੇ ਵਿੱਚੋਂ ਸਰਕਾਰ ਦੇ ਵੱਲੋਂ ਹੁਣ ਰਸਤੇ ਤਿਆਰ ਕੀਤੇ ਜਾਣਗੇ ਜਿਸ ਤਰ੍ਹਾਂ ਦਰਿਆ ਪਹਿਲਾਂ ਵਗਦੇ ਸਨ ਉਸੇ ਚਾਲ ਦੇ ਵਿੱਚ ਦਰਿਆਵਾਂ ਦੇ ਵਹਿਣ ਹੈ ਜਿਹੜੇ ਉਹਨਾਂ ਨੂੰ ਨਿਸ਼ਚਿਤ ਕਰਨ ਦੇ ਲਈ ਸਰਕਾਰ ਦੇ ਵੱਲੋਂ ਇਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ ਸੂਬਾ ਸਰਕਾਰ ਦੇ ਵੱਲੋਂ ਇਸ ਦਾ ਖਾਕਾ ਤਿਆਰ ਕੀਤਾ ਗਿਆ ਸੋ ਇਸ ਸੰਬੰਧ ਦੇ ਵਿੱਚ ਮੋੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਲਿਖਿਆ ਗਿਆ ਕਿ ਦਰਿਆਵਾਂ ਦੀਆਂ ਮਾਈਨਿੰਗ ਸਾਈਟਾਂ ਤੇ ਡੀ ਸਿਲਟਿੰਗ ਵਾਲੀਆਂ ਸਾਈਟਾਂ ਦੀ ਸ਼ਨਾਖਤ ਕੀਤੀ ਗਈ ਹੈ ਇਸੇ ਤਰ੍ਹਾਂ ਬਿਆਸ ਸਤ루ਸ ਤੇ ਕੱਗਰ ਦਰਿਆਵਾਂ ਦੇ ਉੱਤੇ ਤੇ ਸਿਸਵਾ ਦਰਿਆ ਦੇ ਉੱਤੇ ਤੇ ਚੱਬੇਵਾਲ ਚੋ ਦੇ ਉੱਤੇ ਕਈ ਦਰਜਣ ਸਾਈਟਾਂ ਨੇ ਜਿਹੜੀਆਂ ਸੂਬਾ ਸਰਕਾਰ ਦੇ ਵੱਲੋਂ ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ 48 ਸਾਈਟਾਂ ਤੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ ਹਰੀਕੇ ਤੋਂ ਗਾਰ ਕੱਢਣ ਦੇ ਲਈ ਹਰਿਆਣਾ ਤੋਂ ਵੱਡਾ ਫੰਡ ਵੀ ਲਿਆ ਜਾਵੇਗਾ ਦਰਿਆ ਵਿਚਾਲੇ ਜੰਗਲਾਤ ਵਿਭਾਗ ਜਿਹੜਾ ਹੈ ਉਹ ਜੰਗਲ ਦੀ ਸਫਾਈ ਕਰੇਗਾ ਤਾਂ ਜੋ ਵਹਿਣ ਜਿਹੜਾ ਦਰਿਆ ਦਾ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਸਹੀ ਕੀਤਾ ਜਾ ਸਕੇ ਉਸੇ ਤਰ੍ਹਾਂ ਹੀ ਉਸ ਨੂੰ ਵਗਦਾ ਕੀਤਾ ਜਾ ਸਕੇ ਇਸ ਕਰਕੇ ਜੰਗਲਾਤ ਵਿਭਾਗ ਦੀ ਵੀ ਜ਼ਰੂਰੀ ਜ਼ਿੰਮੇਵਾਰੀ ਇਸ ਦੇ ਵਿੱਚ ਹੋਵੇਗੀ ਸੋ ਮਾਈਨਿੰਗ ਸਾਈਟਾਂ ਦੇ ਉੱਤੇ ਮਾਈਨਿੰਗ ਵਿਭਾਗ ਕੰਮ ਕਰੇਗਾ ਸੋ ਪੰਜਾਬ ਸਰਕਾਰ ਦੇ ਅਰ ਕਈ ادارے ਨੇ ਜਿਹੜੇ ਉਹ ਮਿਲ ਕੇ ਇਹ ਕੰਮ ਕਰੇਗਾ ਸੋ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਖਾਕਾ ਤਿਆਰ ਕੀਤਾ ਗਿਆ ਜਲਦ ਹੀ ਇਹ ਕੰਮ ਸੂਬਾ ਸਰਕਾਰ ਦੇ ਵੱਲੋਂ ਦਰਿਆਵਾਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ ਤੇ ਉਧਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਚਮਕੌਰ ਸਾਹਿਬ ਤੋਂ ਪਸ਼ੂਆਂ ਦੇ ਲਈ ਚਾਰੇ ਦੇ ਕਈ ਟਰੱਕ ਰਵਾਨਾ ਕੀਤੇ ਗਏ ਨੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਹੈ ਕਿ ਉਹਨਾਂ ਨੇ ਪਹਿਲਾਂ ਵੀ ਰਾਹਸਮਗਰੀ ਦੇ ਟਰੱਕ ਲੋੜਵੰਦਾ ਤੱਕ ਪਹੁੰਚਾਏ ਨੇ ਤੇ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦੇ ਲਈ ਚਾਰੇ ਦੇ ਟਰੱਕ ਸੂਬੇ ਦੇ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੇ ਜਾ ਰਹੇ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਹੜਾਂ ਕਾਰਨ ਤਕਰੀਬਨ 4 ਲੱਖ ਏਕੜ ਤਬਾਹ ਹੋ ਗਈ ਜ਼ਮੀਨ ਲੋਕਾਂ ਦੇ ਘਰ ਡੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ 500 ਟਰੱਕ ਅਸੀਂ ਚਾਰੇ ਦੇ ਇਹਦਾ ਮੱਕੀ ਦਾ ਚਾਰਾ ਬੰਦ ਹੈ ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੀ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਨਹੀਂ ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜਦੇ ਆਂ ਮੈਂ ਚਮਕੌਰ ਸਾਹਿਬ ਜਸਲ ਸਾਇਲੈਂਸ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ ਆ ਸਾਰਾ ਸਾਇਲੈਂਸ ਅਸੀਂ ਫ੍ਰੀਡਮ ਲਈ ਤੁਸੀਂ ਉਧਰ ਵੀ ਬਹੁਤ ਖੜੇ तकरीबन ਇੱਥੋਂ 1.5 200 ਟਰੱਕ ਇੱਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ 100 ਟਰੱਕ ਅੱਜ ਸਾਇਲੈਂਸ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ ਤੋਂ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵੱਖ-ਵੱਖ ਫਲੱਡ ਅਫੈਕਟਿਡ ਏਰੀਆ 'ਚ ਸਾਡੀ ਅਸੀਂ ਡਿਊਟੀਆਂ ਲਾਈਆਂ ਸੀ ਉਹਨਾਂ ਨੇ ਆਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਟੁੱਟ ਗਿਆ ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਫਰومی ਖਾਲੀਦਲ 50 ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਿਡ ਏਰੀਆ 'ਚ ਹੈ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜਰੂਰ ਪਹੁੰਚਾਵਾਂਗੇ ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹਣਾ ਇਹ ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਹੈ ਕਿ 1 ਲੱਖ ਏਕੜ ਦਾ ਬੀਜ ਦਾ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1 ਲੱਖ ਏਕੜ ਦਾ ਬੀ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ ਤੇ ਉਧਰ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਟਸਾ ਵੱਲੋਂ ਲੋੜਵੰਦ ਪਰਿਵਾਰ ਦੀ ਬੀਬੀ ਦੀ ਮਦਦ ਕੀਤੀ ਗਈ ਹੈ ਪਰਮਿੰਦਰ ਸਿੰਘ ਢੀਟਸਾ ਨੇ ਕਿਹਾ ਹੈ ਕਿ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਟਸਾ ਦੇ ਲੋਕ ਭਲਾਈ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਉਹਨਾਂ ਵੱਲੋਂ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਗਈ ਹੈ ਕੀ ਸਸਰੀ ਆ ਗਏ ਯਾ ਗੁੜੀ ਆ ਜੀ ਇਹ ਬੈਠੀ ਜਿਹੜੀ ਜਦਾਨੀ ਆ ਇਹ ਦੋਵੇਂ ਬਸਤੀਆਂ ਦੇ ਵਿੱਚ ਦਿਖਦਾ ਜੀ ਖੜਾ ਹੋ ਬਟੇ ਖੜੇ ਹੋ ਤੂੰ ਵੀ ਖੜੀ ਹੋ ਬਟੇ ਅੱਛਾ ਕੋਈ ਨਹੀਂ ਕੋਈ ਨਹੀਂ ਮੈਂ ਦੇਖਾਂ ਕੱਲ ਮੈਂ ਬੈਠ ਯਾ ਬੱਚੇ ਬੰਦੇ ਨੇ ਬੱਚੇ ਹਾਂਜੀ ਅੱਛਾ ਸਰਕਾਰੀ ਜਿਹਨਾਂ ਦਾ ਟੈਕਸ ਹਾਂਜੀ ਹਾਂਜੀ ਦਿਖਦਾ ਨਹੀਂ ਨਾਇ ਮਾਤਰਾ ਹੀ ਹੈ ਨਾ ਮਾਤਰਾ ਹੀ ਹੈ 1921 ਜੇ ਬਸ ਪਛਾ ਮਾੜਾ ਮੋਟਾ ਹੀ ਦਿਖਦਾ ਅੱਛਾ ਕੋਈ ਨਹੀਂ ਇਹ ਯਾ ਜੇ ਪੈਸਾ ਤੈਨੂੰ ਖੜੇ ਨਾ ਮੈਂ ਦੇਖਦਾ ਸਾਨੂੰ ਮੂੰਹ ਨਹੀਂ ਦਿਖਾ ਅੱਛਾ ਇਹ ਘਰ ਵਾਲਾ ਇਹ ਇਹ ਬਾਪ ਹੈ ਜੀ ਛੱਡ ਗਿਆ ਛੁੱਟ ਗਿਆ ਭੱਜ ਗਿਆ ਇਹ ਬਾਪ ਹੈ ਜੀ ਇੱਧਰ ਇਹ ਬਾਪ ਇਕੱਲੇ ਇਹਨਾਂ ਦੇ ਅੱਛਾ ਬਾਪੂ ਜੀ ਬੈਠੋ ਬਾਪੂ ਜੀ ਬੈਠੋ ਹਾਂ ਜੀ ਹਾਂ ਬਹਿ ਜਾ ਤਾਂ ਜੀ ਇਹ ਤਾਂ ਵਿਚਾਰੇ ਨੰਦ ਕਰੇ ਤੁਮਨ ਦਿਨ ਰਾਤ ਕੱਟੀ ਹੈ ਜੀ ਅੱਛਾ ਹੈ ਗਮੰਡੇ ਦੀ ਰਾਤ ਕੱਟੇ ਚਰਨ ਕਈ ਦਿਨ ਤਾਂ ਪੰਜ ਚਾਰ ਦਿਨ ਨਾ ਰਹੇ ਸੱਤ ਦੇਖੋ ਜੀ ਬਹੁਤ ਬੁਰਾ ਹਾਲ ਹੈ ਦੇਖੋ ਜਿਉਂ ਤੋਂ ਉਹ ਬੋਲ ਨਹੀਂ ਮਾਰਾ ਇਹ ਨਹੀਂ ਤਾਂ ਚਲੇਗਾ ਐ ਕਰੋ ਤੁਸੀਂ ਨਾ ਜਿੰਨਾ ਇਹਦਾ ਬਣਾ ਲਓ ਇਹ ਉਹ ਤੁਹਾਨੂੰ ਭੁਜਵਾ ਦਿੰਨੇ ਆ ਜਿੰਨਾ ਵੀ ਕੋਈ ਉਹ ਚਾਹੁੰਦੇ ਨੇ ਵਾਸਤੇ ਗੱਜੜੀ, ਸਿਮਿੰਟ, ਇੱਟਾਂ, ਸਰੀਆ ਜੋ ਕੋਈ ਚਾਹੁੰਦਾ ਘਰ ਚੰਗਲ ਉਹ ਕੋਡਾ ਲੈਟਰ ਪਾ ਦੇ ਠੀਕ ਹੈ ਠੀਕ ਹੈ ਚਲੋ ਜੰਦਾ ਸਾਰੇ ਨਾਲ ਹੀ ਭਵਾ ਦੋ ਇਹਦਾ ਵੀ ਹਾਂ ਇਹਦਾ ਵੀ ਇਹਦੇ ਨਾਲ ਹੋਣਾ ਨਹੀਂ ਇਹ ਵੀ ਥੋੜਾ ਇਹ ਤਦਾ ਉੱਪਰ ਚੱਕ ਦਾਂਗੇ ਜੀ ਗੱਲ ਕਰਦੇ ਆਂ ক্রিকেট ਦੀ ਏਸ਼ੀਆ ਕੱਪ ਦੇ ਵਿੱਚ ਜਿੱਤ ਦੀ ਹੈਟ੍ਰਿਕ ਹਾਸਲ ਕਰ ਚੁੱਕੀ ਭਾਰਤੀ ਟੀਮ ਅੱਜ ਪਾਕਿਸਤਾਨ ਦੇ ਨਾਲ ਖੜੇਗੀ ਭਾਰਤ ਦਾ ਮੁਕਾਬਲਾ ਅੱਜ ਕਟੜ ਵਿਰੋਧੀ ਪਾਕਿਸਤਾਨ ਦੇ ਨਾਲ ਹੋਵੇਗਾ ਤੁਹਾਨੂੰ ਦੱਸ ਦਈਏ ਭਾਰਤ ਨੇ ਗਰੁੱਪ ਪੜਾ ਦੇ ਵਿੱਚ ਪਾਕਿਸਤਾਨ ਨੂੰ ਇੱਕ ਪਾਸੜ ਤਰੀਕੇ ਦੇ ਨਾਲ 7 ਵਿਕਟਾਂ ਦੇ ਨਾਲ ਹਰਾਇਆ ਸੀ ਇਹ ਮੈਚ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਅੱਜ ਖੇਡਿਆ ਜਾਵੇਗਾ ਟਾਸ 7:30 ਵਜੇ ਹੋਵੇਗੀ ਸੋ ਇਸ ਤੋਂ ਪਹਿਲਾਂ ਜੋ ਭਾਰਤ-ਪਾਕਿਸਤਾਨ ਦਾ ਏਸ਼ੀਆ ਕੱਪ ਦੇ ਵਿੱਚ ਜਿਹੜਾ ਮੈਚ ਹੋਇਆ ਸੀ ਉਸ ਮੈਚ ਦੇ ਵਿੱਚ ਭਾਰਤ ਦੇ ਖਿਡਾਰੀਆਂ ਨੇ ਪਾਕਿਸਤਾਨ ਦੇ ਨਾਲ ਪਾਕਿਸਤਾਨੀ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ ਸੀ ਆ ਸੋ ਇਸ ਭਾਰਤੀ ਟੀਮ ਦੀ ਇਸ ਕਾਰਵਾਈ ਦੇ ਵਿਰੋਧ ਦੇ ਵਿੱਚ ਪਾਕਿਸਤਾਨੀ ਟੀਮ ਨੇ ਰੈਫਰੀ ਨੂੰ ਸ਼ਿਕਾਇਤ ਵੀ ਕੀਤੀ ਸੀ ਸੋ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ ਇਸੇ ਦੇ ਚੱਲਦਿਆਂ ਪਾਕਿਸਤਾਨੀ ਟੀਮ ਨੇ ਇਸ ਦੀ ਸ਼ਿਕਾਇਤ ICC ਕੋਲ ਵੀ ਕੀਤੀ ਸੀ ਆ PCB ਨੇ ਮੰਗ ਕੀਤੀ ਸੀ ਕਿ ਇਸ ਮਾਮਲੇ ਦੇ ਵਿੱਚ ਪਾਈ ਕ੍ਰਾਫਟ ਨੂੰ ਟੂਰਨਾਮੈਂਟ ਦੇ ਵਿੱਚੋਂ ਬਾਹਰ ਕੀਤਾ ਜਾਵੇ ਜੇਕਰ ਇਹ ਜੇ ਹੈ ਨਹੀਂ ਹੋਇਆ ਤਾਂ ਘੱਟੋ ਘੱਟ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਮੈਚ ਨੇ ਉਹਨਾਂ ਦੇ ਵਿੱਚੋਂ ਉਸ ਨੂੰ ਬਾਹਰ ਜ਼ਰੂਰ ਕੀਤਾ ਜਾਵੇ ਪਰ ਅੱਜ ਵੀ ਇਸ ਮੈਚ ਦੇ ਵਿੱਚ ਪਾਈ ਕ੍ਰਾਫਟ ਜਿਹੜੇ ਸ਼ਾਮਲ ਰਹਿਣਗੇ ਸੋ ਪਾਕਿਸਤਾਨ ਨੇ ਵਿਰੋਧ ਵਿੱਚ ਆ ਪ੍ਰੈਸ ਕਾਨਫਰੰਸ ਵੀ ਰੱਖੀ ਸੀ ਜੋ ਬਾਅਦ ਦੇ ਵਿੱਚ ਉਸ ਦੇ ਵੱਲੋਂ ਰੱਦ ਕਰ ਦਿੱਤੀ ਗਈ ਸੀ ਅੱਜ ਦਾ ਮੈਚ ਬੇਹੱਦ ਇੰਟਰਸਟਿੰਗ ਹੋਣ ਵਾਲਾ ਬਹੁਤ ਦਿਲਚਸਪੀ ਨਾਲ ਇਹ ਮੈਚ ਦੇਖਿਆ ਜਾਵੇਗਾ ਕਿਉਂਕਿ ਪਹਿਲੇ ਮੈਚ ਦੇ ਵਿੱਚ ਭਾਰਤ ਪਾਕਿਸਤਾਨ ਨੂੰ ਤਕੜੀ ਹਾਰ ਦੇ ਚੁੱਕਾ ਹੈ ਅੱਜ ਦੇ ਮੈਚ ਵਿੱਚ ਪਾਕਿਸਤਾਨ ਹਾਰ ਦਾ ਬਦਲਾ ਲੈਣ ਦੀ ਕੋਸ਼ਿਸ਼ ਕਰੇਗਾ ਪਰ ਦੇਖਣਾ ਇਹ ਹੋਵੇਗਾ ਕਿ ਇਸ ਮੈਚ ਦੇ ਵਿੱਚ ਦੋਵੇਂ ਟੀਮਾਂ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰਹਿੰਦਾ ਉਧਰ ਵੱਡੇ ਪੱਧਰ ਤੇ ਕੇਂਦਰ ਸਰਕਾਰ ਦੇ ਵੱਲੋਂ GST ਦੇ ਵਿੱਚ ਬਦਲਾਅ ਕੀਤਾ ਗਿਆ ਜੋ ਕਿ 1.7 ਤੋਂ ਲਾਗੂ ਹੋਵੇਗਾ ਜ਼ਰੂਰੀ ਵਸਤਾਂ ਹੁਣ 1.22 ਸਤੰਬਰ ਤੋਂ ਸਿਰਫ ਦੋ ਸਲੇਬਾਂ ਦੇ ਵਿੱਚ 5% ਅਤੇ 18 ਪਰਸੈਂਟ ਦੇ ਜੀਐਸਟੀ ਦੇ ਅਧੀਨ ਹੋਣਗੀਆਂ ਸਰਕਾਰ ਨੇ ਟੈਕਸ ਪ੍ਰਣਾਲੀ ਨੂੰ ਸਰਲ ਬਣਾਉਣ ਦੇ ਲਈ ਅჯਹਾ ਕੀਤਾ ਇਸ ਦੇ ਨਾਲ ਪਨੀਰ ਕਿਉ ਸਾਬਣ ਸ਼ੈਂਪੂ ਏਸੀ ਅਤੇ ਕਾਰਾਂ ਵਰਗੀਆਂ ਜ਼ਰੂਰੀ ਵਸਤਾਂ ਸਸਤੀਆਂ ਹੋਣਗੀਆਂ ਇਹ ਫੈਸਲਾ ਜੀਐਸਟੀ ਕੌਂਸਲ ਨੇ 56ਵੀਂ ਮੀਟਿੰਗ ਦੇ ਵਿੱਚ ਲਿਆ ਹੈ ਵਿੱਤ ਮੰਤਰੀ ਨਿਰਮਲਾ ਸੀ타ਰਾਮਨ ਨੇ 3 ਸਤੰਬਰ ਨੂੰ ਐਲਾਨ ਕੀਤਾ ਸੀ ਸਰਕਾਰ ਨੇ 3 ਸਤੰਬਰ ਨੂੰ ਐਲਾਨ ਕੀਤਾ ਸੀ ਕਿ 5% 12% 18% 28% ਦੇ ਜੀਐਸਟੀ ਸਲੇਬਾਂ ਨੂੰ ਘਟਾ ਕਿ 2 ਕਰ ਦਿੱਤਾ ਗਿਆ ਹੁਣ ਸਿਰਫ 5% ਤੇ ਸਾਰਾ 18% ਸਲੈਬ ਹੋਣਗੇ ਇਸ ਤੋਂ ਇਲਾਵਾ ਤੰਬਾਕੂ ਪਾਨ ਮਸਾਲਾ ਕਾਰਬੋਨੇਟਡ ਡਰਿੰਕਸ ਅਤੇ ਵੱਡੀਆਂ ਕਾਰਾਂ ਯਾਰਡਸ ਅਤੇ ਨਿੱਜੀ ਵਰਤੋਲੇ ਹਵਾਈ ਜਹਾਜ਼ ਵਰਗੀਆਂ ਲਗਜ਼ਰੀ ਵਸਤੂਆਂ ਦੇ ਉੱਤੇ 40% ਟੈਕਸ ਲਗਾਇਆ ਜਾਵੇਗਾ ਕੁਝ ਵਸਤੂਆਂ ਜਿਵੇਂ ਜਿਵੇਂ ਕਿ ਚੀਨਾ ਪਨੀਰ ਰੋਟੀ ਚਪਾਤੀ ਅਤੇ ਪਰਾਂਠਾ ਤੇ ਹੁਣ ਟੈਕਸ ਸਲੈਬ ਦੇ ਵਿੱਚ ਨਹੀਂ ਰੱਖਿਆ ਗਿਆ ਨਵੀਆਂ ਦਰਾਂ 20 ਸਤੰਬਰ ਤੋਂ ਲਾਗੂ ਹੋਣ ਗਿਆ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇਨਾ ਹੀ ਹੁਣ ਮੈਨੂੰ ਦਿਵਾਜ਼ਤ ਬਹੁਤ ਬਹੁਤ ਧੰਨਵਾਦ